ਅਸੀ ਗੱਲ ਜੀ ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਜਿਹੜੇ ਫੇਸਬੁੱਕ ਤੇ YouTube ਚੈਨਲ ਦੇ ਨਾਲ ਸੋ ਵੋਟਾਂ ਪੈਣ ਦਾ ਅੱਜ ਦਿਨ ਆ ਚੁੱਕਿਆ ਹੈ ਇੱਕ ਮਹੀਨੇ ਤੋਂ ਅਲੱਗ-ਅਲੱਗ ਪਾਰਟੀਆਂ ਬਹੁਤ ਵੱਡੇ-ਵੱਡੇ ਆਪਣੇ ਬਿਆਨਵਾਜੀ ਕਰੀਆਂ ਸੀ ਇੱਕ ਦੂਜੇ ਤੇ ਦੁਸ਼ਰਵਾਜੀ ਕਰ ਰਹੀਆਂ ਸੀਗੀਆਂ ਪਰ ਅੱਜ ਦਾ ਦਿਨ ਹਾਂਜੀ ਅੱਜ ਦੇ ਦਿਨ ਇਹਨਾਂ ਦੀ ਕਿਸਮਤ ਇੱਕ ਡੱਬਿਆਂ ਦੇ ਵਿੱਚ ਕੈਦ ਹੋ ਜਾਊਗੀ 4 ਤਰੀਕ ਨੂੰ ਰਿਜ਼ਲਟ ਆਉਣਾ ਵਾ ਅੱਜ ਇਹਨਾਂ ਦੀ ਕਿਸਮਤ ਡੱਬੇ ਦੇ ਵਿੱਚ ਕੈਦ ਹੋ ਜਾਊਗੀ ਅੱਜ ਅਸੀਂ ਆਏ ਹਾਂ ਜਿੰ ਪਿੰਡ ਸੋਈਆਂ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ ਸਾਡੇ ਕੈਮਰੇ ਦੇ ਨਾਲ ਅਲੱਗ-ਅਲੱਗ ਪਾਰਟੀਆਂ ਆਪਣੇ-ਆਪਣੇ ਬੂਥ ਲਗਾ ਕੇ ਆਪਣੀ-ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ ਸੋ ਸੁਣੋ ਤੁਸੀਂ ਵੀ ਪਿੰਡ ਵਸੇ ਕੀ ਕਰ ਰਹੇ ਆ ਮੈਂ ਜਗਰੂਤ ਸਿੰਘ ਸੋਈ ਤੇ ਤੁਸੀਂ ਸਾਡੇ ਜਿਹੜੇ ਦਿੱਲੀ ਜੀ ਗਰਾਊਂਡ ਨਿਊਜ਼ ਦੇ ਨਾਲ ਵੋਟਾਂ ਦਾ ਮਾਹੌਲ ਪੂਰਾ ਭਖਿਆ ਹੋਇਆ ਤੇ ਅਸੀਂ ਆਏ ਆਂ ਜੀ ਪਿੰਡ ਸੋਈਆਂ ਦੇ ਵਿੱਚ ਜਿੱਥੇ ਕਿ ਪੋਲਿੰਗ ਬੂਥ ਲੱਗ ਚੁੱਕੇ ਆ ਆਪਣੀ-ਆਪਣੀ ਪਾਰਟੀਆਂ ਦੇ ਬੂਥ ਲੱਗੇ ਚੁੱਕੇ ਆ ਤੇ ਆਪਣੀ-ਆਪਣੀਆਂ ਪਾਰਟੀਆਂ ਆਪਣੀ-ਆਪਣੀ ਜਿੱਤ ਦੇ ਦਾਅਵੇ ਕਰ ਰਹੀਆਂ ਵਾ ਸੋ ਪਿੰਡ ਸੋਈਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਨਾਲ ਸੋ ਅਲੱਗ-ਅਲੱਗ ਪਾਰਟੀਆਂ ਦੇ ਬੂਥ ਤੁਸੀਂ ਦੇਖੋਗੇ ਇਸ ਤੋਂ ਬਾਅਦ ਅਸੀਂ ਜਾਵਾਂਗੇ ਪਿੰਡ ਅਲੀਗੜ ਤੇ ਜਗਰਾਉਂ ਦੀਆਂ ਤਸਵੀਰਾਂ ਹੁਣ ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦਾ ਬੂਥ ਇਸ ਤੋਂ ਬਾਅਦ ਸਾਡੀ ਟੀਮ ਜਾਊਗੀ ਪਿੰਡ ਅਲੀਗੜ ਦੇ ਵਿੱਚ ਸੋ ਇਹ ਲਓ ਜੀ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ ਪਿੰਡ ਅਲੀਗੜ ਦੀਆਂ ਵਾ ਸੋ ਇੱਥੇ ਵੀ ਪੂਰਾ ਗਹਿਵਾਂ-ਗਹਿਮੀ ਵਾਲਾ ਮਾਹੌਲ ਪੂਰਾ ਬਣਿਆ ਹੋਇਆ ਵਾ ਫਰੇਗ ਪਾਰਟੀਆਂ ਆਪਣੇ ਬੂਥ ਸਜਾ ਕੇ ਬੈਠੀਆਂ ਹੋਆਂ ਪਾਣੀ ਤੇ ਜਲ ਦਾ ਪੂਰਾ ਪ੍ਰਬੰਧ ਆ ਸੋ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਲਦ ਦਾ ਪੂਰਾ ਪ੍ਰਬੰਧ ਆਇਆਗੇ ਇਹਨੂੰ ਗਰਮੀ ਬਹੁਤ ਜ਼ਿਆਦਾ ਵਾ ਸੋ ਇਹਨਾਂ ਵਾਸਤੇ ਠੰਡੇ ਮਿੱਠੇ ਜਲਦੀ ਸ਼ਵੀਰ ਹਰੇਕ ਬੂਥ ਦੇ ਉੱਤੇ ਲਾਈ ਹੋਈ ਆ ਸੋ ਤੁਸੀਂ ਦੇਖ ਸਕਦੇ ਹੋ ਤੁਸੀਂ ਰਾਣ ਡੇਲੀ ਜੀ ਰੌਣੀ ਤੋਂ ਲਾਈਵ ਸੋ ਤਸਵੀਰਾਂ ਜੀ ਪਿੰਡ ਅਲੀਗੜ ਤੋਂ ਜਿੱਥੇ ਕਿ ਹਰ ਇੱਕ ਪਾਰਟੀ ਆਪਣੇ ਆਪਣੇ ਬੂਥ ਲਾਏ ਆ ਪਾਪਾ ਉਹਨਾਂ ਨਾਲ ਗੱਲਬਾਤ ਕਰਦੇ ਆ ਜਾਣਦੇ ਕੀ ਹਾਲਾਤ ਆ ਪਿੰਡ ਦੇ ਤੇ ਕਿਵੇਂ ਵੋਟਰਾਂ ਦਾ ਮਾਹੌਲ ਆ ਸੋ ਗਹਿਮਾ ਗਹਿਮੀ ਵਾਲਾ ਮਾਹੌਲ ਬਣਿਆ ਹੋਇਆ ਆ ਹਾਂਜੀ ਸਰਪੰਚ ਸਾਹਿਬ ਕੀ ਹਾਲ ਚਾਲ ਹੈ ਜੀ ਕਿਵੇਂ ਕਿਵੇਂ ਚੱਲ ਰਿਹਾ ਮਾਹੌਲ ਜੀ ਮਾਹੌਲ ਠੀਕ ਹੈ ਜੀ ਸ਼ੁਰੂ ਹੋ ਗਿਆ ਵੋਟਾ-ਵੋਟਾ ਚੱਲੀ ਜਾਂਦੇ ਵਧੀਆ ਹਾਂਜੀ ਜੀ ਸ਼ੁਰੂ ਹੋ ਗਿਆ ਪੂਰੇ 7 ਵਜੇ ਸ਼ੁਰੂ ਹੋ ਗਿਆ ਸੀ ਅੱਛਾ ਜੀ ਬਹੁਤ ਵਧੀਆ ਤਰੀਕੇ ਨਾਲ ਹੋਈ ਜਾਂਦਾ ਗਰਮੀ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ ਜਿਆਦਾ ਲੋਕ ਚਾਹੁੰਦੇ ਵੀ ਪੈ ਜਾਣਾ ਇਸ ਟਿੱਕੇ ਦਾ ਆਪਣੀ ਕਿੰਨੀ ਵੋਟਾਂ ਪੈਣ ਦੀ ਆਪਣੀ ਟੋਟਲ ਆਪਣੀ 639 ਹੈ ਸੋਈ ਸਾਹਿਬ ਅੱਛਾ ਜੀ ਤੇ ਕਿੰਨੀ ਵੋਟ ਪੋਲੇ ਹੋ ਸਕਦੀ ਐ 75% ਦੇ ਸਾਡਾ ਹੈਗਾ ਟਾਰਗੇਟ ਵੀ 70% ਤੱਕ ਹੋ ਜਵੇ ਜਿਆਦਾ ਕੋਸ਼ਿਸ਼ ਕੀਤੀ ਐ ਲੋਕਾਂ ਨੂੰ ਵੱਧ-ਵੱਧ ਮਤਲਬ ਵੋਟਾਂ ਪਾਉਣ ਦੀ ਕਾਨੂੰਨ ਕੀਤਾ ਜਾਗਰੂਕ ਪਾਈ ਸਾਡੀ ਬੋਟ ਦਾ ਅਧਿਕਾਰ ਦੀ ਵਾਪਸ ਜਰੂਰ ਕਰੋ ਕਿਉਂਕਿ 5 ਸਾਲ ਬਾਅਦ ਇਹ ਲੋਕਾਂ ਦਾ ਪੰਕਰ ਦੇ ਵਿੱਚ ਜੀ ਜੀ ਬੋਟਾਂ ਜਰੂਰ ਪਾਓ ਕਹਿਣਾ ਵਾ ਪਿੰਡ ਅਜੀਗੜ ਦੇ ਸਰਪੰਚ ਸਾਹਿਬ ਦਾ ਸੋ ਬੂਥ ਲੱਗ ਚੁੱਕੇ ਆ ਜੀ ਬੋਟਾਂ ਦਾ ਮਾਹੌਲ ਪੂਰਾ ਗੈਮਾਂਗਮੀ ਵਾਲਾ ਬਣਿਆ ਹੋਇਆ ਵਾ ਤੇ ਨਾਲ ਪਿੰਡ ਦੇ ਲੋਕ ਬਹੁਤ ਰੀਝਾਂ ਦੇ ਨਾਲ ਬੋਟਾਂ ਪਾਉਣ ਆ ਰਹੇ ਆ ਬਾਈ ਇਹੀ ਆ ਇਹੀ ਲੋਕਾਂ ਨਾਲ ਮੁੱਠਾ ਹਾਂ ਹਾਂ ਜੀ ਸਰਪੰਚ ਕਿਵੇਂ ਮਾਹੌਲ ਜੀ ਬੋਟਾਂ ਦਾ ਮਹੌਲ ਠੀਕ ਆ ਗਏ ਮੈਂ ਕਹਿੰਦੇ ਮਹੌਲ ਅੱਛਾ ਹੈ ਪਿੰਡ ਦੀ ਸ਼ਾਂਤੀ ਬਣੀ ਹੋਈ ਆ ਪਿੰਡ ਦੀ ਸ਼ਾਂਤੀ ਸਰ ਪੁਲਿਸ ਪ੍ਰਸ਼ਾਸਨ ਕਿਵੇਂ ਸਹਿਯੋਗ ਦੇ ਰਿਹਾ ਅੱਜ ਪ੍ਰਸ਼ਾਸਨ ਵੀ ਸਹਿਯੋਗ ਸਾਨੂੰ ਪੂਰਾ ਹੀ ਦਿੰਦਾ ਚ ਠੀਕ ਹੈ ਪੂਰਾ ਹੀ ਮਿਲਦਾ ਠੀਕ ਆ ਜੀ ਹਾਂ ਜੀ ਪੀਨ ਬੂਣ ਪਾਣੀ ਵਾਲੇ ਦਾ ਅੱਜਕੱਲ੍ਹ ਗਰਮੀ ਬਹੁਤ ਆ ਪਾਣੀ ਦਾ ਪ੍ਰਬੰਧ ਕੀਤਾ ਹੈ ਪੂਰਾ ਪੂਰਾ ਹੀ ਪ੍ਰਬੰਧ ਹੈ ਜੀ ਪਾਣੀ ਤੋਂ ਬਿਨਾ ਕਿਵੇਂ ਵੋਟ ਪਾਉਂਦੇ ਠੀਕ ਹੈ ਜੀ ਪਾਣੀ ਮਿਲੂਗਾ ਤਾਂ ਵੋਟ ਮਿਲੂਗੀ ਜੇ ਪਾਣੀ ਨਹੀਂ ਮੈਣਾ ਵੋਟ ਨਹੀਂ ਮੈਣਾ ਠੀਕ ਹੈ ਗਰਮੀ ਬਹੁਤ ਜ਼ਿਆਦਾ ਹੈ ਇਸ ਦੇ ਮੱਦੇ ਨਜ਼ਰ ਰੱਖਦੇ ਹੋਏ ਬੱਚੇ ਵੀ ਛੋਟੇ ਛੋਟੇ ਨਾਲ ਬੱਚਿਆਂ ਦੇ ਆ ਰਹੇ ਆ ਪਰਿਵਾਰਾਂ ਦੇ ਨਾਲ ਵੋਟ ਪਾਉਣ ਵਾਸਤੇ ਉਹਨਾਂ ਨੂੰ ਪਾਣੀ ਦਾ ਪ੍ਰਬੰਧ ਪੂਰਾ ਹਰੇਕ ਬੂਥ ਦੇ ਉੱਤੇ ਕੀਤਾ ਹੋਇਆ ਹੈ ਵਾ ਸੋ ਅਸੀਂ ਆ ਚੁੱਕੇ ਹਾਂ ਜੀ ਜਗਰਾਉਂ ਦੇ ਵਿੱਚ ਸੋ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਜਨ ਸਮਾਜ ਪਾਰਟੀ ਦਾ ਬੂਥ ਲੱਗਿਆ ਹੋਇਆ ਵਾ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਹੋਇਆ ਵਾ ਤੇ ਕਾਂਗਰਸ ਦੇ ਬੂਥ ਵੀ ਲੱਗੇ ਤੋ ਅਸੀਂ ਦਿਖਾਵਾਂਗੇ ਮਾਹੌਲ ਤੁਹਾਨੂੰ ਜਗਰਾਉਂ ਸ਼ਹਿਰ ਦਾ ਸੋਸੀ ਆ ਗਿਆ ਨਹੀਂ ਕਾਂਗਰਸ ਪਾਰਟੀ ਦੇ ਬੁੱਧ ਦੇ ਉੱਤੇ ਤੇ ਸਾਡੇ ਰਹਿਣਾ ਜੀ ਪ੍ਰਧਾਨ ਜੀ ਪ੍ਰਧਾਨ ਜੀ ਕਿਵੇਂ ਚੱਲਦਾ ਜੀ ਮੋਟਾ ਦਾ ਮਾਹੌਲ ਜੀ ਬਹੁਤ ਬੜੀ ਐਡੀ ਲੋਕਾਂ ਦੀ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਸਪੈਸ਼ਲੀ ਕਾਂਗਰਸ ਪਾਰਟੀ ਦੇ ਪ੍ਰਤੀ ਲੋਕਾਂ ਨੇ ਬਹੁਤ ਜ਼ਿਆਦਾ ਪਛਾਣ ਜੀ ਰਾਜਾ ਬਣਿੰਗ ਜੀ ਬਹੁਤ ਭਾਰੀ ਬਹੁਮਤ ਨਾਲ ਇਥੋਂ ਇਲੈਕਸ਼ਨ ਜਿੱਤ ਕਰਨਗੇ 100% ਦੀ ਕਾਂਗਰਸ ਦੀ ਆ ਤੇ ਆਲਓਵਰ ਪੰਜਾਬ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਇਲੈਕਸ਼ਨ ਹੋ ਰਿਹਾ ਤੇ ਉਹਦੇ ਕਾਂਗਰਸ ਪੋਜੀਟਿਵ ਹੋ ਗਈ ਪ੍ਰਬੰਧ ਕਿਵੇਂ ਹੈ ਜੀ ਵੋਟਾਂ ਦੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ ਜੀ ਬਹੁਤ ਵਧੀਆ ਜੀ ਰਾਤ ਨੂੰ ਵੀ ਇਹਨਾਂ ਦੇ ਗੱਡੇ ਵਗੈਰਾ ਜਿੰਨਾ ਵੀ ਆਪਣਾ ਅਮਲਾ ਸੀਗਾ ਜੀ ਸਾਰਿਆਂ ਨੂੰ ਐਕਸਟੇ ਵੀ ਵਧੀਆ ਸੀਗਾ ਨੇ ਸਵੇਰੇ ਬ੍ਰੇਕਫਾਸਟ ਦਾ ਵੀ ਅੱਛਾ ਕਰੋ ਸਾਡੇ ਵੱਲੋਂ ਵੀ ਸੀਗਾ ਉਹਨਾਂ ਨੂੰ ਬਟ ਪ੍ਰਸ਼ਾਸਨ ਵੱਲੋਂ ਵੀ ਚੰਗੇ ਇੰਤਜ਼ਾਮ ਹੈ ਆ ਪਾਣੀ ਪੂੜੀ ਪੀਣ ਦਾ ਬੱਚਿਆਂ ਦਾ ਸਾਰਾ ਪ੍ਰਬੰਧ ਹੈਗਾ ਜਿਵੇਂ ਸਿਆਣੇ ਬੰਦੇ ਆਉਂਦੇ ਨਾਲ ਪ੍ਰੋਪਰ ਪ੍ਰੋਪਰ ਵੀ ਪੱਖੇ ਲੱਗੇ ਆ ਜੀ ਨਾਲ ਇੱਥੇ ਬੂਥਾ ਤੇ ਵੀ ਅਸੀਂ ਪ੍ਰਬੰਧ ਕੀਆ ਹਾਂ ਉਹ ਦੇਖੋ ਹਾਂ ਜੀ ਬੂਥਾ ਦੇ ਉੱਤੇ ਵੀ ਦੋਸਤੋਂ ਪੱਖੇ ਲੱਗੇ ਹੋਏ ਆ ਪ੍ਰਸ਼ਾਸਨ ਵੱਲੋਂ ਲਗਾਏ ਗਏ ਆ ਜੀ ਮੈਂ ਕਹਿੰਦਾਂ ਬਨੋਂ ਨਹੀਂ ਇਹ ਅਸੀਂ ਪਰਸਨਲ ਇਹ ਪਰਸਨਲ ਆਏ ਹੋਏ ਹਾਂ ਪ੍ਰਸ਼ਾਸਨ ਦਾ ਕਹਿ ਰਹੇ ਸੀ ਸਾਡੀ ਆਪਦੇ ਵੱਲੋਂ ਲਗਾ ਲਵਾਂਗੇ ਜੀ ਪ੍ਰਸ਼ਾਸਨ ਸਿਰਫ ਅੰਦਰ ਜੀ ਅਮਲੇ ਵਾਸਤੇ ਅਮਲੇ ਵਾਸਤੇ ਸ਼ਹਿਰ ਦਾ ਮਾਹੌਲ ਕਿਵੇਂ ਹੈ ਜੀ ਸ਼ਹਿਰ ਦਾ ਮਾਹੌਲ ਬਹੁਤ ਹੀ ਜਾਹਾਨਕ ਹੈ ਜੀ ਪ੍ਰੈਸਟਿਕ ਕਾਂਗਰਸ ਪਾਰਟੀ ਲਈ ਮੈਂ ਤੌਰ ਪ੍ਰੈਜ਼ੀਡੈਂਟ ਦੀ ਗੱਲ ਕਰ ਰਿਹਾ ਵੀ ਮੈਂ ਕੌਂਗਰਸ ਦਾ ਪ੍ਰੈਜ਼ੀਡੈਂਟ ਹਾਂ ਜੀ ਮਤਲਬ ਆਲ ਓਵਰ ਕਾਂਗਰਸ ਦੀ ਸਿਚੁਏਸ਼ਨ ਬਹੁਤ ਖਰਾਬ ਹੈ ਜੀ ਅਰ 100% ਫੇਰ ਸੀਟ ਬਾਰੇ ਦੱਪਾ ਕਹਿ ਸਕਦੇ ਆ ਵੀ 100% ਜੀ ਧੰਨਵਾਦ ਜੀ ਥੈਂਕ ਯੂ ਸਾਡੇ ਨਾਲ ਜਸੀਰ ਸਿੰਘ ਜੀ ਐਸ ਸੀ ਵਿੰਗ ਪ੍ਰਧਾਨ ਅਕਾਲੀ ਦਲ ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹਾਂਜੀ ਵੀਰ ਜੀ ਕੀ ਮਾਹੌਲ ਚੱਲ ਰਿਹਾ ਜੀ ਵੋਟਾਂ ਦਾ ਮਾਹੌਲ ਬਹੁਤ ਵਧੀਆ ਚੱਲਿਆ ਜੀ ਜੀ ਵਧੀਆ ਇਮਾਨਦਾਰ ਸਾਡਾ ਕੈਂਡੀਡੇਟ ਆ ਜੀ ਢਿਲੋਂ ਸਾਹਿਬ ਬਹੁਤ ਗੁਰਸਿੱਖ ਪਰਿਵਾਰ ਆ ਨਿਤਨੇਮ ਕਰਨ ਵਾਲਾ ਹੈਗਾ ਕਿਸੇ ਨੇ ਕਿਸੇ ਦੇ ਖਿਲਾਫ ਤੁਸੀਂ ਅਜੇ ਤੱਕ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈਗੀ ਬਹੁਤ ਵਧੀਆ ਉਹਦਾ ਰਿਕਾਰਡ ਹੈ ਵਧੀਆ ਪਬਲਿਕ ਨੂੰ ਸਹਿਯੋਗ ਕਰ ਰਹੀ ਆ ਜੋ ਅਸੀਂ ਪ੍ਰਚਾਰ ਕੀਤਾ ਉਹਦੇ ਅਕੋਰਡਿੰਗ ਸਾਨੂੰ ਲੱਗ ਰਿਹਾ ਲੱਗਦੀ ਰਹਾ ਅਸੀਂ ਅੱਗੇ ਚੱਲਦੇ ਆਂ ਤੋ ਹਰ ਇੱਕ ਪਾਰਟੀ ਆਪਣੇ ਮੋਟਰ ਰਿੱਚ ਦਮ ਦੋਵੇ ਮਾਰਦੀ ਹੁੰਦੀ ਆ ਵੀ ਅਸੀਂ ਅੱਗੇ ਜਾ ਰਹੇ ਆ ਕਿਵੇਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਅੱਗੇ ਜਾ ਰਹੇ ਆ ਕੈਸਾ ਹੋਣਾ ਸਾਡਾ ਬੰਦਾ ਬਹੁਤ ਇਮਾਨਦਾਰ ਹੈ ਜੀ ਜੀ ਤਾਂ ਫਾਕ ਨੂੰ ਇਹਦੇ ਹੈਨੀਪੁਰਸੇ ਦਾ ਬੰਦਾ ਹੈਗਾ ਜੀ ਉਹਨੇ ਕਿਸੇ ਦੇ ਖਿਲਾਫ ਬੋਲਿਆ ਹੀ ਨਹੀਂ ਜੀ ਲੋਕ ਨੂੰ ਪਸੰਦ ਬਹੁਤ ਕਰਦੇ ਆ ਜੀ ਅੰਦਰ ਮਾਹੌਲ ਕਿਵੇਂ ਵੋਟਰਾਂ ਦਾ ਅੰਦਰ ਮਾਹੌਲ ਕਿਵੇਂ ਅੰਦਰ ਦਾ ਮਾਹੌਲ ਸ਼ਾਂਤ ਮੈ ਢੰਗ ਨਾਲ ਚੱਲਦਾ ਸ਼ਹਿਰ ਦਾ ਮਾਹੌਲ ਕੀ ਕਹਿੰਦਾ ਜੀ ਜਿਹੜੇ ਸ਼ਹਿਰ ਦਾ ਮਾਹੌਲ ਹੈ ਸ਼ਹਿਰ ਦੇ ਵਿੱਚ ਵੀ ਸਾਰੇ ਸ਼ਾਂਤ ਬੈਠੇ ਆ ਵਧੀਆ ਤਰੀਕੇ ਨਾਲ ਆਪਣੀ ਪੋਲਿੰਗ ਹੋ ਰਹੀ ਆ ਜਗਰਾਉਂ ਆਪਣੇ ਜਗਰਾਉਂ ਸਿਟੀ ਦੀ ਗੱਲ ਕਰੀ ਜਗਰਾਉਂ ਸਿਟੀ ਦੇ ਵਿੱਚ ਬਹੁਤ ਹੀ ਪਿਆਰ ਨਾਲ ਲੋਕ ਆਪਣਾ ਵੋਟ ਸੈੱਟ ਕਰਨਾ ਚਾਹ ਰਹੇ ਆ ਕੋਈ ਕਿਸੇ ਪਾਰਟੀ ਦਾ ਧੱਕਾਵਾ ਜਿਹਾ ਨਹੀਂ ਹੋ ਰਹੀ ਕਿਸੇ ਪਾਰਟੀ ਦਾ ਨਹੀਂ ਨਹੀਂ ਬਿਲਕੁਲ ਕਿਸੇ ਦਾ ਵੀ ਲੀਡਰ ਨਾਲ ਕੋਈ ਜਮਾ ਹੀ ਨਹੀਂ ਕੋਈ ਧੱਕੇਵਾ ਜੀ ਨਹੀਂ ਹੈ ਸਾਰੇ ਦੇਖੋ ਬੂਥੇ ਇਕੱਠੇ ਲੱਗੇ ਆ ਸਾਰਿਆਂ ਦੇ ਕੋਈ ਹੁੰਦੀ ਦੀ ਗੱਲ ਬਾਤ ਤੁਹਾਨੂੰ ਪਤਾ ਲੱਗੀ ਜਾਣਾ ਸੀ ਜੀ ਸੋ